ਸਤਿਕਾਰਯੋਗ ਅਧਿਆਪਕ ਸਾਹਿਬਾਨ ਅਤੇ ਮੇਰੇ ਨਾਲ ਪੜ੍ਹਨ ਵਾਲੇ ਪਿਆਰੇ ਵਿਦਿਆਰਥੀ ਸਾਥੀਓ, ਪੇਸ਼ ਹੈ ਮੇਰਾ ਅੱਜ ਦਾ ਵਿਚਾਰ। ਜੇਕਰ ਤੁਸੀਂ ਇੱਕੀਵੀਂ ਸਦੀ ਵਿੱਚ ਅੰਧ ਵਿਸ਼ਵਾਸੀ ਹੋ ਤਾਂ ਤੁਸੀਂ ਮੁਹੰਮਦ ਬਿਨ ਤੁਗਲਕ ਤੋਂ ਵੀ ਵੱਡੇ ਮੂਰਖ ਹੋ। ਧੰਨਵਾਦ।
ਵੈਰੀ ਜੇਕਰ ਇੱਕੀਵੀਂ ਸਦੀ ਵਿੱਚ ਵੀ ਤੁਸੀਂ ਅੰਧ ਵਿਸ਼ਵਾਸੀ ਹੋ ਤਾਂ ਮੁਹੰਮਦ ਬਿਨ ਤੁਗਲਕ ਤੋਂ ਵੀ ਵੱਡੇ ਮੂਰਖ ਹੋ। ਠੀਕ ਆ ਬੱਚਿਓ, ਇਹਦਾ ਅਰਥ ਕੀ ਹੋ ਸਕਦਾ? ਤੁਸੀਂ ਪਹਿਲਾਂ ਇਹਦਾ ਅਰਥ ਦੱਸੋ। ਵੈਰੀ ਗੁੱਡ। ਚੱਲ ਗੁਰਦਾਸ ਮਾਨ, ਤੂੰ ਦੱਸ ਪੁੱਤਰ।
ਹੁਣ ਜੀ ਇੱਕੀਵੀਂ ਸਦੀ ਚੱਲੀ ਜਾਂਦੀ ਹੈ, ਜਿਹੜਾ ਵੀ ਇੱਕੀਵੀਂ ਸਦੀ ਗਿਆਨ ਦੀ ਸਦੀ ਹੈ ਜੀ। ਜਿਹੜਾ ਵੀ ਅੰਧ ਵਿਸ਼ਵਾਸ ਕਰਦਾ ਹੈਗਾ ਜੀ, ਮੁਹੰਮਦ ਬਿਨ ਤੁਗਲਕ ਤੁਗਲਕ ਤੋਂ ਵੀ ਬੜਾ ਮੂਰਖ ਹੈਗਾ ਜੀ।
ਹੂੰ ਸ਼ਾਬਾਸ਼, ਵੈਰੀ ਗੁੱਡ। ਮੁਹੰਮਦ ਬਿਨ ਤੁਗਲਕ ਵੀ ਮੂਰਖ ਸੀ?
ਹਾਂਜੀ, ਉਹਨੇ ਇਹੋ ਜਿਹੇ ਫੈਸਲੇ ਕੀਤੇ ਸੀ ਜਿਹੜੇ ਉਹਦੀ ਮੂਰਖਤਾ ਮੂਰਖਤਾ ਦੱਸਦੇ ਸੀ ਜੀ।
ਹਾਂ, ਵੈਰੀ ਗੁੱਡ। ਮੁਹੰਮਦ ਬਿਨ ਤੁਗਲਕ ਨੇ ਕੁਝ ਅਜਿਹੇ ਫੈਸਲੇ ਕੀਤੇ ਸੀ ਜਿਹਦੇ ਕਰਕੇ ਸਿੱਧ ਹੁੰਦਾ ਕਿ ਉਹ ਮੂਰਖ ਸੀ, ਪੜ੍ਹਿਆ ਲਿਖਿਆ ਮੂਰਖ ਸੀ, ਪੜ੍ਹਿਆ ਲਿਖਿਆ ਸੀ। ਤੇ ਅੱਜ ਕੱਲ੍ਹ ਇੱਕੀਵੀਂ ਸਦੀ ਚੱਲਦੀ, ਅਸੀਂ ਸਾਰੇ ਪੜ੍ਹੇ ਲਿਖੇ ਹਾਂ, ਪਰੰਤੂ ਜੇਕਰ ਅਸੀਂ ਫੇਰ ਵੀ ਅੰਧ ਵਿਸ਼ਵਾਸ ਕਰਾਂਗੇ ਤਾਂ ਸਾਡੇ ਤੇ ਮੁਹੰਮਦ ਬਿਨ ਤੁਗਲਕ 'ਚੋਂ ਕੋਈ ਫਰਕ ਨਹੀਂ, ਕਿਉਂਕਿ ਉਹ ਵੀ ਮੂਰਖ ਸੀ, ਅਸੀਂ ਵੀ ਮੂਰਖ ਕਹਾਵਾਂਗੇ। ਠੀਕ ਹੈ ਜੀ, ਵੈਰੀ ਗੁੱਡ, ਸ਼ਾਬਾਸ਼, ਬੈਠੋ। ਹਾਂਜੀ ਪਿਆਰੇ ਵਿਦਿਆਰਥੀਓ, ਅਗਲੀ ਗਤੀਵਿਧੀ ਹੈਗੀ ਹੈ ਆਪਣੀ ਆਮ ਗਿਆਨ ਦੇ ਪ੍ਰਸ਼ਨ। ਆਮ ਗਿਆਨ ਦੇ ਪ੍ਰਸ਼ਨ ਪੁੱਛਣ ਦੇ ਲਈ ਆ ਰਹੀ ਹੈ ਸੱਤਵੀਂ ਜਮਾਤ ਦੀ ਵਿਦਿਆਰਥਣ ਜੀਵਿਕਾ। ਆਓ ਜੀਵਿਕਾ।
ਸਤਿਕਾਰਯੋਗ ਅਧਿਆਪਕ ਸਾਹਿਬਾਨ ਅਤੇ ਮੇਰੇ ਨਾਲ ਪੜ੍ਹਨ ਵਾਲੇ ਪਿਆਰੇ ਵਿਦਿਆਰਥੀ ਸਾਥੀਓ, ਪੇਸ਼ ਹਨ ਮੇਰੇ ਅੱਜ ਦੇ ਪ੍ਰਸ਼ਨ। ਇੱਕੀ ਜੂਨ ਨੂੰ ਕਿਹੜਾ ਧਰੁਵ ਸੂਰਜ ਵੱਲ ਝੁਕਿਆ ਹੁੰਦਾ ਹੈ?
ਇੱਕੀ ਜੂਨ ਨੂੰ ਕਿਹੜਾ ਧਰੁਵ ਸੂਰਜ ਵੱਲ ਝੁਕਿਆ ਹੁੰਦਾ ਹੈ? ਵੈਰੀ ਗੁੱਡ, ਸਾਰੇ ਬੱਚਿਆਂ ਦੇ ਹੱਥ ਖੜੇ ਨੇ ਹਨਾ, ਸ਼ਾਬਾਸ਼। ਚੱਲ ਹੁਸਨ ਦੱਸ ਪੁੱਤਰ। ਉੱਤਰੀ ਧਰੁਵ ਸਹੀ ਹੈ ਬਾਈ?
ਹਾਂਜੀ।
ਬਿਲਕੁਲ ਸਹੀ ਹੈ, ਸ਼ਾਬਾਸ਼।
ਕਿਸ ਦੇਸ਼ ਵਿੱਚ ਕ੍ਰਿਸਮਸ ਗਰਮੀ ਦੀ ਰੁੱਤ ਵਿੱਚ ਮਨਾਈ ਜਾਂਦੀ ਹੈ?
ਪ੍ਰਸ਼ਨ ਹੈਗਾ ਕਿਸ ਦੇਸ਼ ਵਿੱਚ ਕ੍ਰਿਸਮਸ ਗਰਮੀ ਦੀ ਰੁੱਤ 'ਚ ਮਨਾਈ ਜਾਂਦੀ ਹੈ? ਤਾਂ ਹੁਣ ਤੁਸੀਂ ਉਹ ਦੇਸ਼ ਦਾ ਨਾਂ ਦੱਸਣਾ ਜਿਹੜੇ ਦੇਸ਼ ਦੇ ਵਿੱਚ ਗਰਮੀ ਦੀ ਰੁੱਤ 'ਚ ਮਨਾਈ ਜਾਂਦੀ ਹੈ। ਠੀਕ ਹੈ, ਇੱਕ ਮਿੰਟ ਦੇਖੀਏ ਆਪਾਂ ਕਿੰਨਿਆਂ ਕੁ ਨੂੰ ਪਤਾ। Very good. ਆਪਣਾ ਜਸਮੀਤ ਤੂੰ ਦੱਸ ਪੁੱਤਰ।
ਆਸਟ੍ਰੇਲੀਆ ਜੀ।
ਆਸਟ੍ਰੇਲੀਆ?
ਹਾਂਜੀ।
ਸਹੀ ਹੈ ਆਸਟ੍ਰੇਲੀਆ?
ਹਾਂਜੀ।
ਹਾਂ ਪੁੱਤਰ, ਫਿਰ ਆਸਟ੍ਰੇਲੀਆ ਦੇ ਵਿੱਚ ਕ੍ਰਿਸਮਸ ਇਹਦਾ ਮਤਲਬ ਜੂਨ ਜੁਲਾਈ ਚ ਆਉਂਦੀ ਆ?
ਨਾ ਜੀ, ਦਸੰਬਰ 'ਚ ਜੀ ਉੱਥੇ ਗਰਮੀ ਪੈਂਦੀ ਹੁੰਦੀ ਹੈ ਜੀ।
ਹੋਰ? ਅੱਛਾ, ਦਸੰਬਰ 'ਚ ਗਰਮੀ ਪੈਂਦੀ ਹੈ ਉੱਥੇ।
ਹਾਂਜੀ।
ਠੀਕ ਹੈ ਜੀ, ਠੀਕ ਹੈ, ਵੈਰੀ ਗੁੱਡ, ਬਹੁਤ ਵਧੀਆ, ਸ਼ਾਬਾਸ਼। ਚਲੋ ਜੀ, ਤੀਜਾ।
ਧਰਤੀ ਨੂੰ ਕਿੰਨੇ ਤਾਪ ਖੰਡਾਂ ਵਿੱਚ ਵੰਡਿਆ ਜਾਂਦਾ ਹੈ?
ਧਰਤੀ ਨੂੰ ਕਿੰਨੇ ਤਾਪ ਖੰਡਾਂ ਵਿੱਚ ਵੰਡਿਆ ਜਾਂਦਾ ਹੈ? ਮੁੰਡਿਆਂ 'ਚੋਂ ਪੁੱਛਦੇ ਹਾਂ। ਚੱਲ ਗੁਰਵਿੰਦਰ ਤੂੰ ਦੱਸ।
ਤਿੰਨ ਤਾਪ ਖੰਡ।
ਤਿੰਨ ਤਾਪ ਖੰਡਾਂ 'ਚ, ਸਹੀ ਹੈ ਜੀ?
ਹਾਂਜੀ।
ਹਾਂਜੀ, ਬਿਲਕੁਲ ਸਹੀ ਹੈ ਜੀ, ਤਿੰਨ ਤਾਪ ਖੰਡਾਂ 'ਚ, ਸ਼ਾਬਾਸ਼।
ਏਸ਼ੀਆ ਅਤੇ ਯੂਰਪ ਨੂੰ ਕਿਹੜੀ ਪਰਬਤਮਾਲਾ ਅਲੱਗ ਕਰਦੀ ਹੈ?
ਏਸ਼ੀਆ ਤੇ ਯੂਰਪ ਨੂੰ ਕਿਹੜੀ ਪਰਬਤਮਾਲਾ ਅਲੱਗ ਕਰਦੀ ਹੈ? ਪਰਬਤਮਾਲਾ ਦਾ ਨਾਮ।
ਚੱਲ ਚੱਲ ਪੁੱਤਰ।
ਯੂਰਾਲ ਜੀ।
ਯੂਰਾਲ ਸਹੀ ਹੈ ਭਾਈ?
ਹਾਂਜੀ।
ਠੀਕ ਹੈ ਬੱਚਿਓ, ਸ਼ਾਬਾਸ਼, ਸਹੀ ਆ। ਪੰਜਵਾਂ ਤੇ ਆਖਰੀ ਪ੍ਰਸ਼ਨ।
ਭਾਰਤ ਭਾਰਤ ਦੀ ਤੱਟ ਰੇਖਾ ਕਿੰਨੀ ਲੰਬੀ ਹੈ?
ਭਾਰਤ ਦੀ ਤੱਟ ਰੇਖਾ ਕਿੰਨੀ ਲੰਬੀ ਹੈ? ਮੁੰਡਿਆਂ ਚੋਂ ਪੁੱਛਦੇ ਹਾਂ। ਚੱਲ ਆਕਾਸ਼, ਤੂੰ ਦੱਸ ਪੁੱਤਰ, ਕਿੰਨੀ ਲੰਬੀ ਆ?
ਉਹ ਤਾਂ ਬਾਹਲੀ ਲੰਮੀ ਆ ਜੀ, ਮਿਣੀ ਨਹੀਂ ਜਾਂਦੀ, ਸਾਇੰਟਿਸਟ ਮਿਣਨ ਲੱਗੇ ਜੀ, ਇੱਥੇ ਹੀ ਮੁੱਕ ਗਿਆ।
ਕਹਿੰਦਾ ਮਿਣੀ ਨਹੀਂ ਜਾਂਦੀ, ਕਹਿੰਦਾ ਸਾਇੰਟਿਸਟ ਮਿਣਨ ਲੱਗੇ ਫੀਤਾ ਮੁੱਕ ਗਿਆ। ਇੰਨੀ ਲੰਬੀ ਆ? ਹਾਂ, ਚਲੋ ਸ਼ਾਬਾਸ਼। ਸਹੀ ਉੱਤਰ ਦੱਸੋ ਪੁੱਤਰ, ਸਹੀ ਗਿਣਤੀ ਮਿਣਤੀ ਦੇ ਵਿੱਚ ਕਿੰਨੀ ਲੰਬੀ ਹੋ ਸਕਦੀ ਆ?
ਛੇ ਹਜ਼ਾਰ। ਛੇ ਹਜ਼ਾਰ।
ਛੇ ਹਜ਼ਾਰ ਦੇ ਕਰੀਬ। ਪੱਕੀ ਪੱਕੀ ਦੱਸੋ। ਅਹ ਖੜੇ ਗੁਰਦਾਸ ਮਾਨ। ਕੁੜੀਆਂ ਚੋਂ ਪੁੱਛਦੇ ਆ, ਕੁੜੀਆਂ ਚੋਂ ਕੁੜੀਆਂ ਚੋਂ ਕੁੜੀਆਂ ਚੋਂ ਚੱਲ ਗੁਰਕੀਰਤ, ਤੂੰ ਦੱਸ।
ਇਕਾਹਠ ਸੌ
ਇਕਾਹਠ ਸੌ ਮੀਟਰ ਕੇ ਕਿਲੋਮੀਟਰ?
ਮੀਟਰ ਜੀ।
ਇਕਾਹਠ ਸੌ ਆ ਕਿ ਭਾਈ? ਹੋਰ ਬੱਚਾ ਦੱਸੋ ਹੋਰ। ਚੱਲ ਗੁਰਦਾਸ ਮਾਨ, ਦੱਸ ਪੁੱਤਰ ਫਿਰ।
ਇਕਾਹਠ ਸੌ ਕਿਲੋਮੀਟਰ।
ਇਕਾਹਠ ਸੌ ਕਿਲੋਮੀਟਰ ਜੀ।
ਇਕਾਹਠ ਸੌ ਕਿਲੋਮੀਟਰ, ਇਕਾਹਠ ਸੌ ਕਿਲੋਮੀਟਰ ਆ ਗਈ।
ਹਾਂਜੀ।
ਪੱਕੀ ਗੱਲ ਆ?
ਹਾਂਜੀ।
ਸ਼ਾਬਾਸ਼। ਇਕਾਹਠ ਸੌ ਕਿਤੇ ਇਕਾਹਠ ਹਜ਼ਾਰ ਤਾਂ ਨਹੀਂ?
ਨਾ ਜੀ।
ਇਕਾਹਠ ਸੌ ਕਿਲੋਮੀਟਰ, ਸ਼ਾਬਾਸ਼, ਸਹੀ ਆ ਭਾਈ?
ਹਾਂਜੀ।
ਬਿਲਕੁਲ। ਚਲੋ ਜੀਵਿਕਾ ਦੇ ਨਾਂ ਤੇ ਤੇ ਤੁਹਾਡੇ ਆਪਣੇ ਨਾਮ ਤੇ ਤਾੜੀ ਲਾਓ। ਸ਼ਾਬਾਸ਼। ਪਿਆਰੇ ਵਿਦਿਆਰਥੀਓ, ਬਾਲ ਵਿਆਹ ਦੀ ਜਿਹੜੀ ਸਮੱਸਿਆ ਉਹ ਸਾਡੇ ਸਮਾਜ ਲਈ ਬਹੁਤ ਘਾਤਕ ਸਿੱਧ ਹੋ ਰਹੀ ਆ। ਬਾਲ ਵਿਆਹ ਦੀ ਸਮੱਸਿਆ ਲੜਕੀਆਂ ਦੇ ਵਿਕਾਸ ਦੇ ਵਿੱਚ, ਉਹਨਾਂ ਦੀ ਸਿਹਤ ਦੇ ਵਿੱਚ, ਉਹਨਾਂ ਦੀ ਸਿੱਖਿਆ ਦੇ ਵਿੱਚ, ਉਹਨਾਂ ਦੇ ਵਿਕਾਸ ਦੇ ਵਿੱਚ ਇੱਕ ਵੱਡੀ ਰੁਕਾਵਟ ਆ। ਅਸੀਂ ਸਾਰਿਆਂ ਨੇ ਅੱਜ ਪ੍ਰਣ ਕਰਨਾ, ਸਹੁੰ ਚੁੱਕਣੀ ਆ ਕਿ ਅਸੀਂ ਬਾਲ ਵਿਆਹ ਦੇ ਲਈ ਜਿੰਨਾ ਹੋ ਸਕਦਾ ਓਨੇ ਸੰਭਵ ਯਤਨ ਕਰਾਂਗੇ। ਸਹੁੰ ਤੁਹਾਨੂੰ ਮੈਂ ਚੁਕਾਵਾਂਗਾ, ਮੈਂ ਬੋਲਾਂਗਾ, ਮੇਰੇ ਮਗਰ ਮਗਰ ਤੁਸੀਂ ਵੀ ਬੋਲਣਾ, ਮਤਲਬ ਸਹੁੰ ਖਾਣੀ ਆ, ਇੱਕ ਪ੍ਰਣ ਕਰਨਾ, ਠੀਕ ਹੈ, ਬਾਲ ਵਿਆਹ ਦੇ ਖਿਲਾਫ। ਸਾਰੇ ਬੱਚੇ ਆਪਣਾ ਸੱਜਾ ਹੱਥ ਅੱਗੇ ਕਰੋ। ਹੁਣ ਤੁਸੀਂ ਸਹੁੰ ਚੁੱਕਣੀ ਆ, ਜੋ ਮੈਂ ਬੋਲੂੰਗਾ ਤੁਸੀਂ ਪਿੱਛੇ ਪਿੱਛੇ ਬੋਲਣਾ, ਠੀਕ ਹੈ। ਅਸੀਂ ਬਾਲ ਵਿਆਹ ਦੇ ਖਿਲਾਫ
ਅਸੀਂ ਬਾਲ ਵਿਆਹ ਦੇ ਖਿਲਾਫ
ਹਰ ਸੰਭਵ ਯਤਨ ਕਰਾਂਗੇ।
ਹਰ ਸੰਭਵ ਯਤਨ ਕਰਾਂਗੇ।
ਅਸੀਂ ਨਿਸ਼ਚਿਤ ਕਰਦੇ ਹਾਂ
ਅਸੀਂ ਨਿਸ਼ਚਿਤ ਕਰਦੇ ਹਾਂ ਕਿ ਮੇਰੇ ਪਰਿਵਾਰ,
ਕਿ ਮੇਰੇ ਪਰਿਵਾਰ, ਗੁਆਂਢ ਅਤੇ ਸਮਾਜ ਵਿੱਚ
ਗੁਆਂਢ ਅਤੇ
ਕਿਸੇ ਵੀ ਲੜਕੀ ਦਾ ਬਾਲ ਵਿਆਹ ਨਾ ਹੋਵੇ। ਅਸੀਂ ਬਾਲ ਵਿਆਹ ਦੀ ਕਿਸੇ ਵੀ ਕੋਸ਼ਿਸ਼ ਦੀ ਸੂਚਨਾ ਪੰਚਾਇਤ ਅਤੇ ਸਰਕਾਰ ਨੂੰ ਦੇਵਾਂਗੇ। ਅਸੀਂ ਸਾਰੇ ਬੱਚਿਆਂ ਦੀ ਸਿੱਖਿਆ ਅਤੇ ਸੁਰੱਖਿਆ ਦੇ ਲਈ ਆਪਣੀ ਆਵਾਜ਼ ਬੁਲੰਦ ਕਰਾਂਗੇ ਅਤੇ ਬਾਲ ਵਿਆਹ ਮੁਕਤ ਭਾਰਤ ਦਾ ਨਿਰਮਾਣ ਕਰਾਂਗੇ। ਧੰਨਵਾਦ।